ਸਤਾਈ ਮਾਰਚ ਦਿਨ ਰਵੀਵਾਰ ਦੁਪਹਿਰ ਬਾਰਾਂ ਵਜੇ ਦੇ ਕਰੀਬ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਕੁਮਾਰ ਮਲਕ ਦੀ ਅਗਵਾਈ ਵਿੱਚ ਪਹੁੰਚੀ ਵੱਡੀ ਗਿਣਤੀ ਵਿੱਚ ਪੁਲਿਸ ਦੀ ਟੀਮ ਨੇ ਨਸ਼ਾ ਤਸਕਰ ਗੁਰਮੀਤ ਕੌਰ ਪਤਨੀ ਵਿਰੇਂਦਰਪਾਲ ਦੇ ਘਰ ਵਿੱਚ ਇਹ ਕਾਰਵਾਈ ਕੀਤੀ ਹੈ। ਇਸ ਦੌਰਾਨ ਐਸਐਸਪੀ ਨੇ ਆਖਿਆ ਕਿ ਅਜਿਹੀ ਕਾਰਵਾਈ ਹੋਰ ਇਲਾਕਿਆਂ ਵਿੱਚ ਵੀ ਕੀਤੀ ਜਾਵੇਗੀ ਅਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਇਹ ਆਪਰੇਸ਼ਨ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਸ਼ੁਰੂ ਹੋ ਗਿਆ ਹੈ।
ਅਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਕੋਈ ਹੋਰ ਅਗਰ ਉਹਨਾਂ ਨੇ ਇਲੀਗਲ ਪ੍ਰੋਸੀਡਸ ਦੇ ਰਾਹੀਂ ਐਨਡੀਪੀਐਸ ਦੇ ਵਿੱਚ ਕੋਈ ਐਦਾਂ ਡਰੱਗਸ ਦੇ ਪੈਸੇ ਦੇ ਨਾਲ ਕੋਈ ਅਗਰ ਪ੍ਰਾਪਰਟੀਆਂ ਬਣਾਈ ਹੈ, ਉਹਨਾਂ ਦੇ ਬਾਰੇ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। As as per the section sixty-eight F of the N D P S Act ਉਹਨਾਂ ਦੇ ਅਗੇਂਸਟ ਕਾਰਵਾਈ ਹੁੰਦੀ ਹੈ। ਹੁਸ਼ਿਆਰਪੁਰ ਪੁਲਿਸ ਨੇ ਪਿਛਲੇ ਕੁਝ ਸਮਾਂ ਦੇ ਵਿੱਚ more than twenty-five crore of property competent authority ਤੋਂ ਆਰਡਰ ਲੈ ਕੇ ਸੀ ਫ੍ਰੀਜ਼ ਕਰਾਈ ਹੈ ਤੇ ਅੱਗੇ ਵੀ ਇਹ ਪ੍ਰੋਸੈਸ ਜਾਰੀ ਰਹੇਗਾ। ਐਂਡ ਹੁਸ਼ਿਆਰਪੁਰ ਦੇ ਵਿੱਚ ਇਸ ਮਹੀਨੇ ਦੇ ਵਿੱਚ ਹੀ, ਜਦੋਂ ਤੋਂ ਇਹ ਯੁੱਧ ਨਸ਼ਿਆਂ ਵਿਰੁੱਧ ਇੱਕ ਮਾਰਚ ਤੋਂ ਸ਼ੁਰੂ ਹੋਇਆ ਹੈ, ਬੜੇ ਹੀ ਐਗਰੈਸਿਵ ਤਰੀਕੇ ਨਾਲ ਅਸੀਂ ਐਨਡੀਪੀਐਸ ਤੇ ਕੰਮ ਕਰ ਰਹੇ ਹਾਂ। Multiple F I Rs have been registered. ਕਾਫੀ ਜਿਹੜੇ ਪੈਡਲਰਸ ਹੈਗੇ, ਸਮਗਲਰਸ ਹੈ, ਨੀਅਰ ਅਬਾਊਟ ਦੋ ਸੌ ਅਸੀਂ ਅਰੈਸਟ ਕੀਤੇ ਹੈ ਐਂਡ ਜੋ ਫ੍ਰੀਜ਼ਿੰਗ ਆਰਡਰਸ ਹੈ ਉਹ ਵੀ ਲਏ ਜਾ ਰਹੇ ਹੈ ਕੰਪੀਟੈਂਟ ਅਥਾਰਟੀ ਵੱਲੋਂ।